ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਸਾਰੇ ਠੀਕ ਠਾਕ ਹਾਂ ਵਾਹਿਗੁਰੂ ਦੀ ਕਿਰਪਾ ਨਾਲ, ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ, ਸਾਰਿਆਂ ਦੇ ਕਾਰੋਬਾਰ ਵਿੱਚ ਵਾਧਾ ਕਰੇ, ਮਨੋਕਾਮਨਾ ਪੂਰੀਆਂ ਕਰਨ। ਤੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਇਹ ਹੈਗਾ ਆਪਣਾ ਪੂਜਾ ਰੂਮ, ਜਿੱਥੇ ਆਪਾਂ ਬੈਠ ਕੇ ਵੀਡੀਓ ਬਣਾਉਂਦੇ ਹਾਂ ਤੇ ਸਵੇਰੇ ਸ਼ਾਮ ਪਾਠ ਕਰਦੇ ਹਾਂ ਜੀ। ਚਲੋ ਜੀ, ਫਿਰ ਆਪਾਂ ਅੱਗੇ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਚਲੋ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਜੀ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਨਾਲੇ ਬੈਲ ਆਈਕਨ ਦਬਾ ਦਿਓ ਤੇ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਡੀਓ ਨੂੰ ਜ਼ਰੂਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਸਾਰੇ ਮੈਂ ਇਹੀ ਕਹਿੰਦੀ ਹਾਂ ਜੀ, ਮੇਰੀ ਬੇਨਤੀ ਹੈ ਵੀ ਤੁਸੀਂ ਜ਼ਰੂਰ ਮੇਰੀ ਵੀਡੀਓ ਦੇਖਿਆ ਕਰੋ ਤੇ ਅਰਥ ਪੜ੍ਹਿਆ ਕਰੋ ਬਾਣੀ ਦੇ ਨਾਲ, ਕਿਉਂਕਿ ਆਪਣੇ ਕੋਲ ਕਈ ਵਾਰ ਆਪਾਂ ਸਵੇਰੇ ਪਾਠ ਕਰਦੇ ਹਾਂ, ਆਪਣੇ ਕੋਲ ਟਾਈਮ ਨਹੀਂ ਹੁੰਦਾ, ਜਪ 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 ਸਾਹਿਬ ਦਾ ਪਾਠ ਕਰਦੇ ਜਾਂ ਪੰਜਾਂ ਬਾਣੀਆਂ ਦਾ ਪਾਠ ਕਰਦੇ ਹਾਂ, ਤਾਂ ਆਪਾਂ ਉੱਦਾਂ ਹੀ ਪਾਠ ਕਰ ਲੈਂਦੇ ਹਾਂ। ਤੇ ਜਦੋਂ ਆਪਾਂ ਦਿਨ 'ਚ ਹੁੰਦੇ ਹਾਂ, ਦਿਨ 'ਚ ਵਿਹਲੇ ਹੁੰਦੇ ਹਾਂ, ਤਾਂ ਆਪਾਂ ਨੂੰ 10 ਮਿੰਟ ਜ਼ਰੂਰ ਕੱਢਿਆ ਕਰੋ ਤੇ ਅਰਥ ਜ਼ਰੂਰ ਸਮਝਿਆ ਕਰੋ। ਬਾਣੀ ਦੇ ਅਰਥ ਸਮਝਣ ਨਾਲ ਤੇ ਬਹੁਤ ਫਰਕ ਪੈਂਦਾ ਬਾਣੀ ਪੜ੍ਹਨ ਦਾ। ਤੇ ਜ਼ਰੂਰ ਤੁਸੀਂ 10 ਮਿੰਟ, 5 ਮਿੰਟ, ਜਿੰਨੇ ਮਿੰਟ ਦੀ ਵੀਡੀਓ ਹੁੰਦੀ ਆ, ਤੁਸੀਂ ਜ਼ਰੂਰ ਦੇਖਿਆ ਕਰੋ ਜੀ। ਤੇ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਚੈਨਲ ਨੂੰ ਸਪੋਰਟ ਜ਼ਰੂਰ ਕਰਨੀ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਤੇ ਸਾਰੀਆਂ ਭੈਣਾਂ ਸਾਰੇ ਵੀਡੀਓ ਨੂੰ 10 ਮਿੰਟ ਜ਼ਰੂਰ ਦੇਖਿਆ ਕਰੋ ਤੇ ਬਾਣੀ ਨਾਲ ਜੁੜੋ। ਸਾਰੀਆਂ ਭੈਣਾਂ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਿਆ ਕਰੋ ਜੀ ਵੀਡੀਓ ਨੂੰ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਤੀਜੀ ਪੌੜੀ ਦੇ ਅਰਥ ਸ਼ੁਰੂ ਕਰਦੇ ਹਾਂ ਜੀ। ਗੁਰੂ ਨਾਨਕ ਦੇਵ ਜੀ ਆਪਾਂ ਨੂੰ ਤੀਜੀ ਪੌੜੀ ਦੇ ਵਿੱਚ ਕੀ ਸਮਝਾਉਂਦੇ ਹਨ? ਗਾਵੇ ਕੋ ਤਾਣ ਹੋਵੇ ਕਿਸੇ ਤਾਣ। ਜੇ ਕਿਸੇ ਮਨੁੱਖ ਨੂੰ ਰੱਬ ਦੀ ਤਾਕਤ ਮਿਲੀ ਹੁੰਦੀ ਹੈ ਤਾਂ ਉਹ ਰੱਬ ਦੇ ਬਲ ਜਾਂ ਤਾਣ ਨੂੰ ਗਾਉਂਦਾ ਹੈ। ਜ਼ੋਰ ਵਾਲੇ ਲੋਕ ਰੱਬ ਦੇ ਜ਼ੋਰ ਵਾਲਾ ਹੋਣ ਉੱਤੇ ਜ਼ੋਰ ਦਿੰਦੇ ਹਨ ਅਤੇ ਉਹਨਾਂ ਦੇ ਉਹ ਕੰਮ ਕਥਨ ਕਰਦੇ ਹਨ ਜਿਨ੍ਹਾਂ ਤੋਂ ਉਹਨਾਂ ਨੂੰ ਵੱਡੀ ਤਾਕਤ ਪ੍ਰਾਪਤ ਹੋਵੇ, ਜਿਨ੍ਹਾਂ ਤੋਂ ਉਹਨਾਂ ਨੂੰ ਵੱਡੀ ਤਾਕਤ ਪ੍ਰਗਟ ਹੋਵੇ। ਗਾਵੇ ਕੋ ਤਾਣ, ਗਾਵੇ ਕੋ ਦਾਤ ਕਰੇ ਨਿਸ਼ਾਨ। ਕੋਈ ਰੱਬ ਦੀਆਂ ਦਾਤਾਂ ਨੂੰ ਉਸ ਦੀਆਂ ਨਿਸ਼ਾਨੀਆਂ ਸਮਝ ਕੇ ਗਾਉਂਦਾ ਹੈ। ਗਾਵੇ ਕੋ ਗੁਣ ਵਡਿਆਈਆਂ ਉਚਾਰ। ਕੋਈ ਰੱਬ ਦੇ ਸੋਹਣੇ ਗੁਣ ਅਤੇ ਸੋਹਣੀਆਂ ਵਡਿਆਈਆਂ ਕਥਨ ਕਰਦਾ ਹੈ। ਗਾਵੇ ਕੋ ਵਿਦਿਆ ਬਿਖ ਵਿਚਾਰ। ਕੋਈ ਵਿੱਦਿਆ ਨਾਲ ਵਾਹਿਗੁਰੂ ਦੇ ਔਖੇ ਗਿਆਨ ਨੂੰ ਗਾਉਂਦਾ ਹੈ ਤੇ ਜਾਂ ਉਸ ਨੂੰ ਵਿੱਦਿਆ ਦੁਆਰਾ ਗਾਉਂਦਾ ਹੈ। ਗਾਵੇ ਕੋ ਸੇਜ ਕਰੇ ਤਨ ਖੇਹ। ਕੋਈ ਇਉਂ ਗਾਉਂਦਾ ਹੈ ਕਿ ਰੱਬ ਸਰੀਰ ਨੂੰ ਬਣਾ ਕੇ ਫਿਰ ਸਵਾਹ ਜਾਂ ਮਿੱਟੀ ਕਰ ਦਿੰਦਾ ਹੈ। ਗਾਵੇ ਕੋ ਜੀ ਲੈ ਫਿਰ ਦੇਹ।
ਕੋਈ ਇਉਂ ਗਾਉਂਦਾ ਹੈ ਕਿ ਰੱਬ ਸਰੀਰਾਂ ਵਿੱਚੋਂ ਜਿੰਦਾਂ ਨੂੰ ਕੱਢ ਕੇ ਫਿਰ ਹੋਰ ਸਰੀਰਾਂ ਵਿੱਚ ਪਾ ਦਿੰਦਾ ਹੈ ਤੇ ਅਰਥਾਤ ਹੋਰਾਂ ਨੂੰ ਇੱਕ ਜੂਨੀ ਤੋਂ ਦੂਜੀ ਜੂਨੀ ਵਿੱਚ ਲਿਜਾਂਦਾ ਹੈ। ਗਾਵੇ ਕੋ ਜਪੇ ਦਿਸੇ ਦੂਰ, ਗਾਵੇ ਕੋ ਵੇਖੇ ਹਾਦਰਾ ਹਦੂਰ। ਕੋਈ ਇਹ ਆਖਦਾ ਕਿ ਰੱਬ ਬਹੁਤ ਦੂਰ ਜਾਪਦਾ ਹੈ, ਬਹੁਤ ਦੂਰ ਦਿਸਦਾ ਹੈ, ਪਰ ਕੋਈ ਆਖਦਾ ਹੈ ਕਿ ਉਹ ਨੇੜੇ ਤੋਂ ਨੇੜੇ ਹੈ, ਸਭ ਥਾਂ ਮੌਜੂਦ ਹੈ, ਉਹ ਸਭ ਨੂੰ ਵੇਖਦਾ ਹੈ। ਕਥਨਾ ਕਥੀ ਨ ਆਵੇ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਕਰੋੜਾਂ ਲੋਕਾਂ ਨੇ ਬੇਅੰਤ ਵਾਰੀ, ਕਰੋੜਾਂ ਲੋਕਾਂ ਨੇ ਬੇਅੰਤ ਵਾਰੀ ਰੱਬ ਦੇ ਗੁਣਾਂ ਦਾ ਕਥਨ ਕੀਤਾ ਹੈ, ਪਰ ਉਹਨਾਂ ਦੇ ਗੁਣਾਂ ਦੀ ਕਥਾ ਗਾਉਂਦਿਆਂ ਆਖਦਿਆਂ ਆਖਦਿਆਂ ਮੁੱਕਦੀ ਨਹੀਂ। ਦਿੰਦੇ ਦੇ ਲਿੰਦੇ ਥਕ ਪਾ, ਜੁਗਾ ਜੁਗੰਤਰ ਖਾਹੀ ਖਾ। ਦੇਣ ਵਾਲਾ ਜਾਂ ਦਾਤਾ ਵਾਹਿਗੁਰੂ ਸਭ ਜੀਆਂ ਨੂੰ ਰਿਜ਼ਕ ਦੇ ਰਿਹਾ ਹੈ, ਪਰ ਜੀਵ ਇਹ ਦਾਤਾਂ ਲੈ ਲੈ ਕੇ ਥੱਕ ਜਾਂਦੇ ਹਨ। ਸਭ ਜੀਵ ਜੁਗਾਂ ਜੁਗੰਤਰਾਂ ਤੋਂ ਅਰਥਾਤ ਸਦਾ ਤੋਂ ਹੀ ਰੱਬ ਦੇ ਦਿੱਤੇ ਪਦਾਰਥਾਂ ਨੂੰ ਖਾਂਦੇ ਚਲੇ ਆ ਰਹੇ ਹਨ। ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਬੇਪਰਵਾਹ। ਹੁਕਮ ਵਾਲੇ ਕਰਤਾਰ ਦਾ ਹੁਕਮ ਹੀ ਸੰਸਾਰ ਦੀ ਕਾਰ ਵਾਲਾ ਰਸਤਾ ਚਲਾ ਰਿਹਾ ਹੈ। ਹੇ ਨਾਨਕ, ਉਹ ਵਾਹਿਗੁਰੂ ਸਦਾ ਬੇਪਰਵਾਹ ਹੈ, ਉਹ ਸਦਾ ਆਨੰਦ ਰਹਿੰਦਾ ਹੈ। ਭਾਵੇਂ ਰੱਬ ਹਰ ਵੇਲੇ ਹਰ ਵੇਲੇ ਸੰਸਾਰ ਦੇ ਬੇਅੰਤ ਜੀਵਾਂ ਨੂੰ ਅਤੁੱਟ ਪਦਾਰਥ ਦੇ ਰਿਹਾ ਹੈ, ਰਿਜ਼ਕ ਬਚਾ ਰਿਹਾ ਹੈ, ਪਰ ਉਹ ਇੰਨਾ ਵੱਡਾ ਕੰਮ ਨਾਲ ਥੱਕਦਾ ਨਹੀਂ, ਘਬਰਾਉਂਦਾ ਨਹੀਂ। ਉਹ ਸਦਾ ਖੁਸ਼ ਤੇ ਖਿੜਿਆ ਰਹਿੰਦਾ ਹੈ। ਉਹ ਇੰਨੇ ਵੱਡੇ ਸੰਸਾਰ ਦੀ ਸੰਭਾਲਣਾ ਕਰਦਿਆਂ ਥੱਕ ਅੱਕਦਾ ਨਹੀਂ। ਉਹ ਇਸ ਵੱਡੇ ਪਸਾਰੇ ਵਿੱਚ ਖਚਤ ਨਹੀਂ ਹੁੰਦਾ। ਉਸ ਦਾ ਹੁਕਮ ਹੀ ਸਾਰੀ ਕਾਰ ਨਿਭਾ ਰਿਹਾ ਹੈ। ਉਹ ਆਪ ਆਪਣੀ ਮੌਜ ਵਿੱਚ ਬੇਪਰਵਾਹ ਬੈਠਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਆਪਾਂ ਨੇ ਤੀਜੀ ਪੌੜੀ ਦੇ ਅੱਜ ਅਰਥ ਕੀਤੇ ਨੇ ਜੀ। ਜੇ ਕੋਈ ਅੱਖਰ ਮੇਰੇ ਤੋਂ ਵੱਧ ਘੱਟ ਗਲਤ ਹੋ ਗਿਆ ਹੋਵੇ ਤਾਂ ਵਾਹਿਗੁਰੂ ਜੀ ਤੋਂ ਮਾਫੀ ਮੰਗਦੀ ਹਾਂ। ਅੱਗੇ ਵਾਸਤੇ ਸ਼ੁੱਧ ਸਪਸ਼ਟ ਬਾਣੀ ਬਣਨ ਦਾ ਬਲ ਬਖਸ਼ਣਾ, ਵਾਹਿਗੁਰੂ ਜੀ ਆਪਣੇ ਚਰਨਾਂ 'ਚ ਲਾ ਕੇ ਰੱਖਣਾ। ਤੇ ਮੇਰੀਆਂ ਇਹ ਅਰਦਾਸਾਂ ਹਨ, ਜੋ ਜੋ ਵੀ ਮੇਰੀ ਵੀਡੀਓ ਨੂੰ ਦੇਖੇ, ਇਸ ਬਾਣੀ ਦੇ ਅਰਥ ਸਮਝੇ ਤੇ ਪੜ੍ਹੇ ਸੁਣੇ, ਤੇ ਉਹਨਾਂ ਦੇ ਕਾਰੋਬਾਰ ਵਿੱਚ ਵਾਧਾ ਹੋਵੇ, ਤਰੱਕੀਆਂ ਹੋਵਣ, ਉਹਨਾਂ ਦੀ ਸਾਰੀਆਂ ਮਨੋਕਾਮਨਾ ਪੂਰੀਆਂ ਹੋਵਣ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ ਜੀ। ਅੱਗੇ ਮਿਲਦੇ ਹਾਂ ਵੀਡੀਓ, ਆਪਾਂ ਅੱਗੇ ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਜਦ ਤੱਕ ਧੰਨਵਾਦ ਜੀ।